ਸਤਿ ਸ਼੍ਰੀ ਅਕਾਲ ਜੀ। ਅੱਜ ਤਰੀਕ ਹੋ ਚੁੱਕੀ ਹੈ ਜੀ ਦੋ ਜਨਵਰੀ ਦੋ ਹਜ਼ਾਰ ਛੱਬੀ ਦੀ। ਅੱਜ ਸਾਡਾ ਟ੍ਰਿਪ ਦਾ ਸੈਕੰਡ ਡੇ ਹੈ ਯਾਤਰਾ ਦਾ, ਤੇ ਅਸੀਂ ਸਵੇਰ ਦੇ ਸਵਾ ਛੇ ਆਏ ਆ।
ਸਵੇਰ ਦਾ ਸਮਾਂ ਸਵੇਰ ਦੇ ਸਵਾ ਛੇ ਵਜੇ ਨੇ।
ਮੁੰਡਿਆਂ ਨੇ ਇਸ਼ਨਾਨ ਕਰ ਲਿਆ, ਨਹਾ ਨੂਹ ਕੇ ਚੱਲੇ ਨੇ। ਹੁਣ ਕਿਸੇ ਢਾਬੇ ਤੇ ਚਾਹ ਪੀਵਾਂਗੇ ਤੇ ਇੱਥੋਂ ਰਵਾਨਾ ਹੋਣ ਲੱਗਿਆ ਅੱਜ ਦੇ ਦਿਹਾੜੀ ਤੇ।
ਹੁਣ ਚਾਲੇ ਪਾਈਏ।
ਸਿੰਘ ਦਾ ਜਨਮ ਦਿਨ ਵੀ ਆ ਜੀ ਅੱਜ।
ਹੋਟਲ ਸ਼੍ਰੀ 'ਚ ਰਾਤ ਰਹੇ ਆ। ਇੱਕ ਸਿੰਘ ਹਲੇ ਉਤਰਿਆ ਨਹੀਂ, ਉਹਨੂੰ
ਸਿੰਘ ਦਾ ਜਨਮ ਵੀ ਆ।
ਅੱਛਾ ਸਿੰਘ ਦਾ ਜਨਮ ਦਿਨ ਆ,
ਲਾਓ ਸਿੰਘ ਨੂੰ। ਸਿੰਘ ਦਾ ਅੱਜ ਹੈਪੀ ਬਰਥਡੇ ਆ, ਰਸਤੇ 'ਚ ਸਿੰਘ ਤੋਂ ਅਸੀਂ ਪਾਰਟੀ ਲੈ ਲੈਣੀ ਆ। ਠੀਕ ਆ ਸਿੰਘ, ਮੁੱਕਰਨਾ ਨਹੀਂ ਪਾਰਟੀ।
ਯਾਤਰਾ ਦੇ ਸਮੇਂ 'ਚ ਯਾਤਰਾ ਦੇ ਸਮੇਂ 'ਚ ਕੋਈ ਪਾਰਟੀ ਨਹੀਂ ਹੁੰਦੀ, ਯਾਤਰਾ ਦੇ ਸਮੇਂ 'ਚ ਸਿਰਫ ਨਾਮ ਜਪੀਦਾ ਹੁੰਦਾ।
ਨਹੀਂ ਨਹੀਂ ਸਿੰਘ, ਇਹ ਨਹੀਂ ਹੁੰਦਾ ਹੁੰਦਾ ਕੋਈ ਚੱਕਰ ਨਹੀਂ ਸਿੰਘ, ਕੋਈ ਚੱਕਰ ਨਹੀਂ, ਕੋਈ ਚੱਕਰ ਨਹੀਂ ਸਿੰਘ।
ਇਹ ਸਿਰੇ ਦਾ ਲੀਚੜ ਸਿੰਘ ਆ ਸਾਡੇ ਚ, ਉਹਦਾ ਵੀਡੀਓ ਬਣਾਉਂਦੇ ਬਾਈ।
ਹਾਂ, ਦੂਆ ਸਿੰਘ ਕਿੱਥੇ ਆ?
ਇਹ
ਚਲੋ ਸਿੰਘ ਬੈਠੋ, ਚਲੋ ਤੋਰੀਏ ਗੱਡੀ।
ਜਾਣ ਦੇ ਝੂਠਿਆ ਜਾਣ।
ਉਧਰ ਆ ਦੁੱਧ ਭਾਲਦਾ ਭੈਣ ਦਾ, ਉੱਥੇ ਪੈਕਟਾਂ ਦਾ ਦੁੱਧ ਪੀਂਦਾ ਸੁੱਕਾ ਆ, ਸੁੱਕਾ ਦੁੱਧ ਪੀਂਦਾ ਉੱਥੇ।
ਇਧਰ ਮੇਰੇ ਵੱਲ ਹੀ ਕਰ ਦਿੰਦੇ ਨੇ। ਕਹਿੰਦਾ ਕਹਿੰਦਾ ਦੁੱਧ ਚਾਹੀਦਾ।
ਦੁੱਧ ਚਾਹੀਦਾ। ਉਰੇ ਉਰੇ ਬੂਰੀ ਬੰਨੀ ਹੋਈ ਆ।
ਕਿਹੜੀ ਬੂਰੀ ਛੱਡ ਗਿਆ ਉਰੇ?
ਦੋ ਟਾਈਮ ਚੋਣਾ ਰੋਜ਼ ਮੈਂ ਜਿਹੜੀ ਉਹ ਘਰੇ ਛੱਡ ਕੇ ਆਂਦੀ ਆ, ਨਾਲੇ ਲਿਆਂਦੀ
ਕਿਹੜੀ ਬੂਰੀ ਛੱਡ ਗਿਆ? ਆ ਬੱਕਰੀ ਲਿਆਉਂਦੇ ਇਹਦੇ ਨਾਲ ਤਾਂ।
ਆਹੋ, ਉਹ ਤੁਸੀਂ ਤਾਂ ਨਹੀਂ ਕਿਸੇ ਨੇ ਦੁੱਧ ਪੀਣਾ?
ਇਹਨੂੰ ਪੁੱਛ ਆ ਪ੍ਰਧਾਨ, ਆ ਪ੍ਰਧਾਨ ਦੇ ਪੋਤੇ ਨੂੰ ਪੁੱਛ, ਦੁੱਧ ਤਾਂ ਨਹੀਂ ਪੀਣਾ?
ਓ ਤੂੰ ਤਾਂ ਨਹੀਂ ਮੁੰਡਿਆ ਦੁੱਧ ਪੀਣਾ?
ਅੱਜ ਲੈ ਲਾਈਟ ਘੱਟ ਪੈਂਦੀ ਹੈ ਕਿ ਹੋਈ ਅੱਜ?
हाँ भाई, चाय का आनंद ले रहे हैं राजस्थान में अभी।
ਕੱਪ ਕੱਪ ਜ਼ਿਆਦਾ ਵੱਡਾ ਨਹੀਂ ਹੋ ਗਿਆ?
राजस्थान की चाय, इतना बड़ा कप है।
ਕੱਪ ਜ਼ਿਆਦਾ ਵੱਡਾ ਨਹੀਂ?
नहीं बहुत है, हम क्या करिए, समय के हिसाब ਨਾਲ ਐਡਜਸਟ ਕਰਨਾ ਪੈਂਦਾ।
ਐਨੀ ਕੁ ਤਾਂ ਚਾਹ ਆਪਾਂ ਪੰਜਾਬ 'ਚ ਥੱਲੇ ਛੱਡ ਦਿੰਨੇ ਆ।
ਹਾਂ,
ਯਾਨੀ ਚਾਹ
ਰੂਟ ਪੂਰਾ ਵਧੀਆ ਬੰਦੇ ਕੱਸ ਕੇ ਯਾਰ, ਜਿਹੜੀ ਮਰਜ਼ੀ ਕਰਕੇ ਲੋਡ ਜੀ ਯਾਰ। ਉਹ ਆ ਕੀ ਕਰਨ ਲੱਗ ਗਿਆ ਇੱਧਰ? ਆ ਕੀ ਹੁੰਦਾ? ਆਹੋ, ਨਹੀਂ ਨਹੀਂ, ਉਹ ਐ ਜੇ ਆਰੇ ਗਾਰੇ ਕੀ ਲੱਛਣ ਦੇਖ ਲੋ, ਲੱਛਣ ਦੇਖ ਲੋ ਕੀ ਕਰਦਾ ਆ। ਆ ਕੀ ਹੁੰਦਾ ਬਾਈ? ਆਹੋ, ਉਹ ਘਰੋਂ ਜਿਵੇਂ ਮਸੀ ਛੁੱਟਿਆ ਹੁੰਦਾ ਉਹ ਵਾਲੇ ਲੱਛਣ, ਉਹ ਘਰੋਂ ਜਿਵੇਂ ਮਸੀ ਛੁੱਟਿਆ ਹੁੰਦਾ ਉਹ ਵਾਲੇ ਲੱਛਣ ਹੋ ਗਏ ਰੇ ਤਾਂ। ਮੈਂ ਉਹੀ ਕਹਿਣਾ, ਜਿਵੇਂ ਉਹ ਜਿਵੇਂ ਘਰੋਂ ਮਸੀ ਛੁੱਟਿਆ ਹੁੰਦਾ ਉਹ ਵਾਲੇ ਲੱਛਣ ਹੋ ਗਏ ਰੇ ਤਾਂ ਹੁਣ। ਚਲੋ ਚੱਲ ਬੈਠੋ ਗੱਡੀ 'ਚ, ਚਲੋ ਆ ਜਾ ਹਰਿੰਦਰ, ਆ ਜਾ ਫਟਾਫਟ, ਬੈਠੋ ਗੱਡੀ 'ਚ।
ਚਲੋ ਅੰਦਰ ਬੈਠ,
ਚਲੋ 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 ਚਲੋ, ਡਰਾਈਵਰ ਆਪਣੀ ਆਪਣੀ ਜਗ੍ਹਾ ਤੇ ਆ ਜਾਓ।
ਮਾਲ ਲੈਣਾ।
ਨਾਲ
ਕਿਹੜਾ ਮਾਲ? ਓਏ ਬੈਠੋ ਬੈਠੋ ਫਟਾਫਟ।
ਚਲੋ ਵੀ ਚਲੋ,
ਆ ਗਏ?
ਉਹ ਚਲੋ ਬਾਈ, ਅਕਲੇਰੇ ਢਾਬੇ ਵਾਲਾ ਬੰਦਾ ਉਡੀਕਦਾ ਆਪਾਂ ਨੂੰ।
ਔਰ ਰੋਟੀ ਖਾਈਏ ਉੱਥੇ, ਰੋਟੀ ਰੋਟੀ ਖਾਈਏ ਫਟਾਫਟ।
ਹਾਂ, ਅਕਲੇਰੇ ਪਹੁੰਚਣਾ ਅਕਲੇਰਾ
ਹੀਟ ਛੱਡ ਪੁੱਤ, ਹੀਟ ਛੱਡ।
ਬਹਿ ਗਏ।
ਹੈ। ਆ ਰਹੀ ਮੋਟਰ ਕੋਈ ਵੀ ਨਹੀਂ।
ਮੋਟਰਾਂ ਤਾਂ ਇੱਧਰ ਉਹ ਨੇ। ਆਹ ਲੈ ਲਓ ਵੀ ਕਣਕ ਕੁਣਕ ਪੂਰੀ ਵਧੀਆ ਖੜੀ ਆ ਕਣਕਾਂ। ਵਿਊ ਲੈ, ਰੋਡ ਵੀ ਪੂਰੇ ਵਧੀਆ ਨੇ ਰੂਟ।
ਝਾਲ ਵਾਲਾ ਸਿੱਧਾ
ਹੈਂ, ਕੀ ਲੱਛਣ ਕਰਦੇ ਹੋ? ਕੀ ਹੋ ਗਿਆ ਵੀਰ?
ਬੰਦਾ ਗਲਤ ਆ।
ਕਹਾਂ ਕਹਾਂ ਗੱਲ।
ਨਹੀਂ ਨਹੀਂ ਵੀਰੇ, ਕੁਝ ਗਲਤ ਨਹੀਂ ਬੋਲਣਾ, ਸਾਊ ਬੱਚੇ ਬਣ ਕੇ ਰਹੋ।
ਭਾਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਕਿਤੇ ਸਾਡਾ ਫੁੱਦੂ ਲਾਈ ਜਾਓ।
ਵੀਰੇ, ਦਸ ਦਿਨ ਦਾ ਟ੍ਰਿਪ ਆ, ਸਾਰਾ ਤੁਹਾਨੂੰ ਘੁਮਾਵਾਂਗੇ।
ਅਸੀਂ ਇੱਥੇ ਬਾਜੇ ਹੋ ਜੀ
ਸਾਰਾ ਕੁਛ ਏ ਵੀ ਕਿੱਥੇ ਕਿੱਥੇ ਜਾਣਾ।
ਸਾਰਾ ਏਰੀਆ ਰਾਜਸਥਾਨ ਦੇ ਵਿੱਚ ਕਿੱਥੇ ਕੀ ਮਿਲ ਰਿਹਾ, ਕਿੱਥੇ ਕੀ ਮਿਲ ਰਿਹਾ।
ਅਪਡੇਟ ਮਿਲਦੀ ਜੈਸਲਮੇਰ ਵੀ ਲੈ ਕੇ ਜਾਵਾਂਗੇ।
ਜੈਸਲਮੇਰ ਵੀ ਲੈ ਕੇ ਜਾਵਾਂਗੇ।
ਜੈਸਲਮੇਰ ਵੀ ਲੈ ਜਾਣਾ।
ਫੋਲੋ ਕਰ ਲਓ, ਸਬਸਕ੍ਰਾਈਬ ਕਰ ਲਓ ਗਾਇਸ।
ਤੇ ਸਾਡਾ ਫੁੱਦੂ ਲੱਗੀ ਜਾਵੇ, ਅਸੀਂ ਵੀਡੀਓ ਪਾਈ ਜਾਈਏ।
ਜੈਸਲਮੇਰ ਦੇ ਨਜ਼ਾਰੇ ਲੈਣੇ ਨੇਗੇ।
ਸਮੇਂ ਦੇ ਹਿਸਾਬ ਨਾਲ ਅਪਡੇਟ ਮਿਲੂ।
ਹਾਂ ਹਾਂ ਵੀ ਸਿੰਘੋ, ਫੇਰ ਰੋਕ ਲਈ ਗੱਡੀ, ਹੁਣ
ਵਾਹ ਵੀ।
ਹਾਂਜੀ,
ਤੁਹਾਨੂੰ ਭੁੱਖ ਲੱਗਿਆ ਈ?
ਹੁਣ ਬ੍ਰੇਕਫਾਸਟ ਕਰਾਂਗੇ,
ਪ੍ਰਸ਼ਾਦਾ ਛਕਣਾ ਹੈ,
ਬ੍ਰੇਕਫਾਸਟ।
ਬ੍ਰੇਕਫਾਸਟ ਕਰੀਏ ਹੁਣ।
ਆਹ ਦੇਖ ਲਿਆ ਢਾਬਾ, ਚਲੋ ਫਿਰ ਮਾਰੋ ਛਾਲਾ ਫਿਰ।
ਪ੍ਰਸ਼ਾਦਾ ਛਕਣਾ ਹੈ।
ਚਲੋ ਬਈ, ਆਇਓ
ਚਲੋ ਲੋਕ ਖੋਲੀ, ਲੋਕ ਖੋਲ, ਲੋਕ।
ਸਵਾ ਦਸ ਖਾਦਾ ਮੇਰੇ ਤੇ
ਆਇਓ ਬਈ, ਓਏ
ਬਹੁਤ ਸਾਜਰੇ ਰੋਟੀ ਖਾਣ ਲੱਗੇ ਹੋ,
ਆਇਓ ਬਈ, ਦਸ ਵੱਜ ਗਏ।
ਐਨੀ ਸਾਜਰੇ ਰੋਟੀ ਖਾ ਲੈਂਦੇ ਹੋ ਤੁਸੀਂ।
ਉਤਰੋ ਭਾਈ।
ਚਲੋ ਚਲੋ ਉੱਤਰ ਜੋ, ਮਾਰੋ ਛਾਲਾਂ।
ਗਿਆਰਾਂ ਵਜੇ।
ਕੋਈ ਰਹਿੰਦਾ? ਆ ਜਾਓ ਵੀ। ਹੈ
ਹਵਾ ਨਾਲ ਗੋਲੇ ਵਾਲੀ।
ਆਹ ਤਾਂ ਪੀਪੇ ਉਹਨਾਂ ਨਾਲ ਦੀ ਮਸ਼ੀਨ ਆ ਗਈ ਓਏ। ਜਿਹੇ ਜਿਹਾ ਇਹਨਾਂ ਨੇ ਤੁਸੀਂ ਬਲੋਰ ਲਾਇਆ ਹੁੰਦਾ ਸੀ, ਆਹ ਦੇਖ ਹਵਾ ਮਾਰਨੇ ਨੂੰ ਸੇਮ ਉਹੀ ਨਾ ਓਏ, ਉਧਰ ਅੱਗ ਜੀ ਮਾਰੂ। ਇਹੋ ਜਿਹਾ ਇਹਨਾਂ ਕੋਲ ਵੀ ਹੁੰਦਾ ਸੀਗਾ।
ਦੇਖੋ, ਬੈਂਚ ਲਾਇਆ ਵਧੀਆ ਬਾਹਰ।
ਵਧੀਆ ਮਾਹੌਲ ਆ ਪੂਰਾ। ਹਾਂ ਹਾਂ ਕਰ ਲੋ, ਲਗਾ ਦਿੱਤਾ, ਆਜੋ।
ਹਾਂਜੀ, ਹੁਣ ਰੋਟੀ ਛਕਾ, ਰੋਟੀ ਖਾਣ ਲੱਗੇ।
ਫੇਰ ਭੁੱਖ ਲੱਗਿਆ ਈ?
ਹਾਂਜੀ, ਰੋਟੀ
ਹਾਂਜੀ, ਤੂਅਰ ਕੀ ਦਾਲ, ਗੇਹੂੰ ਕੀ ਰੋਟੀ।
ਤੂੰ ਤੂੰ ਯਾਰ ਰੋਟੀ ਤਾਂ ਵਧੀਆ ਤਵੇ ਵਾਲੀ ਓ ਮਿਲਣੀ ਆ, ਰੋਟੀ ਤਾਂ ਵਧੀਆ ਤਵੇ ਵਾਲੀ ਓ ਮਿਲਣੀ ਆ।
ਗੇਹੂੰ ਕੀ ਰੋਟੀ ਤਵੇ ਵਾਲੀ।
ਤਵੇ ਵਾਲੀ ਉਹ ਲੈਣੀ ਆ ਟੂਰ।
ਮੈਨੂੰ ਪਾ ਲਾ ਮੈਨੂੰ
ਆ ਖੀਰੇ ਨਾ ਨਾ ਰੋਟੀ ਹਲੇ ਆਈ ਨਹੀਂ, ਖੀਰੇ ਦੀ ਪਲੇਟ ਇਹਨੇ ਪਹਿਲਾਂ ਹੀ ਖਾਲੀ ਕਰਤੀ।
ਭਾਈ, ਆਹ ਚਮਚ ਲੈ ਲੈ, ਚਮਚ ਚਮਚ।
ਜਾਬਾ ਬਹੁਤ ਬੜਾ ਹੈ।
ਜਾਬਾ ਹੀ ਬਹੁਤ ਬੜਾ, ਖੀਰੇ ਦੀ ਪਲੇਟ ਪਹਿਲਾਂ ਹੀ ਖਾਲੀ ਕਰਤੀ। ਉਹ ਬਾਈ ਦੁਬਾਰਾ ਦੇ ਕੇ ਗਿਆ, ਕਹਿੰਦਾ ਯਾਰ ਤਰਸ ਦੇ ਆਧਾਰ ਤੇ ਤੁਹਾਨੂੰ ਦੇ ਦਿੰਨਾ, ਕੋਈ ਚੱਕਰ ਨਹੀਂ।
ਸਾਰਿਆਂ ਨੇ ਸਾਰਿਆਂ ਨੇ ਛੋਟੀ ਕੌਲੀ ਚਲਾਈ ਹੈ, ਬੜੀ ਕੌਲੀ ਨੂੰ ਲੱਗ ਗਿਆ।
ਫੜ ਓਏ।
ਆਹ ਲੈ ਬੜੀ ਗੱਲ ਇਹਨੂੰ, ਇਹਦਾ ਜਾਬਾ ਵੀ ਵੱਡਾ ਹੈ ਵੀਰੇ।
ਇਹ ਚ ਪਾਉਣ ਲੱਗੇ
ਏਜ ਦਾ ਵੀ ਫਰਕ ਆ,
ਕੌਲੀਆਂ ਦੇਖ ਲਓ, ਕੌਲੀਆਂ ਆ ਦੇਖੋ ਭਾਈ।
ਇੱਕ ਮਿੰਟ ਦਿਖਾਈ, ਇਹਦੇ ਦਿਖਾਈ।
ਏਜ ਦਾ ਵੀ ਫਰਕ ਆ।
ਜੀ ਤਾਂ ਆਪਾਂ ਜੀ ਤਾਂ ਆਪਾਂ ਉਹ ਖਾਂਦੇ ਹੁੰਦੇ, ਕੀ ਖਾਂਦੇ ਹੁੰਦੇ ਆ?
ਲੈ ਕੀ ਹੁੰਦੀ ਹੈ ਇਹਦੇ ਚ? ਨਾ ਹਾਂ ਹਾਂ,
ਸਲਾਦ ਸਲੂਦ ਰੱਖਦੇ ਜਾਂ ਨਾ, ਗਾਜਰ ਪਾ ਖਾਂਦੇ ਆ ਜਾਂ ਕੁਝ ਹਨਾ।
ਡਿਸ਼ ਪਲੇਟ ਹੈ।
ਓਏ ਇਹਨੂੰ ਪਤਾ। ਔਰ ਇੱਕ ਹੀ ਕਿੱਡਾ ਜਾਬਾ, ਤੂੰ ਤਾਂ ਇਹ ਚ ਖਾ ਲਾ ਵਿੱਚੇ।
ਉਹ ਤਿੰਨ ਬੰਦੇ ਨੂੰ ਕੋਈ ਥਾਂ ਥਾਂ ਬੁਰਕੀ ਘਮਾਵਾਂਗੇ।
ਅੱਛੇ ਆ
ਅਰਹੜ ਦੀ ਦਾਲ, ਕਿਹੜੀ ਦਾਲ ਦੀ ਆ?
ਤਿੰਨ ਪਲੇਟਾਂ ਆ। ਵੀਰ ਉਹਨੇ ਅੰਮ੍ਰਿਤਸਰ ਦੇ ਨੇ। ਚੱਲੀਏ ਵੀ, ਛਕ ਲਿਆ ਪ੍ਰਸ਼ਾਦਾ।
ਚਲੋ ਜੀ, ਓਕੇ, ਰੈਡੀ।
ਇਹਨੇ ਤਾਂ ਖਾਧੀ ਨਹੀਂ ਨਾ, ਇਹਨੂੰ ਪਸੰਦ ਨਹੀਂ ਆਈ, ਇਹਨੂੰ ਪਸੰਦ ਨਹੀਂ ਆਈ।
ਇਹਨੇ ਰੋਟੀ ਖਾਧੀ ਨਹੀਂ ਕਿਉਂਕਿ ਇਹ ਇਹ ਮੁੰਡਾ ਥੋੜਾ ਸਾਡਾ ਸ਼ਹਿਰੀ ਟਾਈਪ,
ਇਹ ਪੀਜੇ ਬਰਗਰ ਹੀ ਖਾਂਦਾ।
ਅਸੀਂ ਵੇ ਆਮ ਢਾਬੇ ਦੀ ਰੋਟੀ
ਨਾ ਨਾ, ਇਹ ਨੇਤਰ ਆ ਜਿਹੜਾ ਬੇਦੀ ਰਹਿੰਦਾ ਨੂਡਲ।
ਨੂਡਲ ਖਾਂਦਾ, ਨਿਊਡਲ।
ਇਹ ਨੂਡਲਾਂ ਦਾ ਸ਼ਿਕਾਰੀ ਐ, ਨੂਡਲਾਂ ਦਾ ਸ਼ਿਕਾਰੀ ਆ।
ਮੈਗੀਆਂ ਨਾਲ ਕਿੱਥੇ ਭਲਵਾਨ ਬਣਦੇ, ਇਹ
ਹਾਂ
ਇਹਨੇ ਇੱਕ ਰੋਟੀ ਖਾਧੀ ਆ।
ਗੱਲਾਂ ਕੀ ਪਤਾ ਨੇ।
ਓਏ ਮੈਂ ਤਾਂ ਇਹਨੂੰ ਜਰੇ ਦਾ ਮੂੰਹ ਜਿਹਾ ਦੇਖ ਲਿਆ ਸੀ ਵਿਚਾਰੇ ਨੇ, ਨਹੀਂ ਇਹਨੂੰ ਪਸੰਦ ਨਹੀਂ ਆਈ। ਮਹਾ ਲੈ ਵੀ ਇਹਨੇ ਇੱਕੇ ਰੋਟੀ ਖਾਣੀ, ਮੈਂ ਬਸ ਦੱਸਿਆ ਵੀ ਤੈਨੂੰ।
ਇਹਨੂੰ ਕਿੰਨਾ ਚਿਰ ਦਾਲ ਨਹੀਂ ਸਮਝ ਲੱਗੀ ਵੀ ਦਾਲ ਕਾਹਦੀ ਆ।
ਹਾਂ ਦਾਲ ਨਹੀਂ ਸਮਝ ਲੱਗੀ ਇਹਨੂੰ, ਪਤਾ ਨਹੀਂ ਐ ਨਹੀਂ ਪਤਾ ਲੱਗਿਆ ਵੀ ਕੀ ਆ ਇਹ, ਕਾਹਦੀ ਦਾਲ ਆ।
ਇਹਨੂੰ ਹਰ ਹਰ ਤੇ ਤੂਅਰ ਦਾ, ਇਹ ਕਹਿੰਦਾ ਸੂਅਰ ਦੀ ਦਾਲ ਆ।
ਨਗੋਚਾ ਕੱਢੇ,
ਕਹਿੰਦਾ ਕਹਿੰਦਾ ਸ਼ਾਹੀ ਪਨੀਰ ਹੈਗਾ, ਉਹ ਕਹਿੰਦਾ ਸ਼ਾਹੀ ਚੂਰੀ ਉਹਦੇ।
ਨਗੋਚਾ ਕੱਢਦਾ ਸੀ। ਲਓ ਵੀ ਮੁੰਡਿਓ, ਰਾਜਸਥਾਨ ਚ ਰੁਕੇ ਆ, ਗੱਡੀ ਖੜਾ ਲਈ। ਤੁਹਾਨੂੰ ਹੁਣ ਇੱਧਰ ਵਿਊ ਦਿਖਾਉਣੇ ਆ। ਆਹ ਦੇਖ ਲਓ ਟਰੈਕਟਰ ਰਾਜਸਥਾਨ ਦੇ।
ਪਤਾ ਕੁਛ ਨਹੀਂ ਹੁੰਦਾ, ਰਾਜਸਥਾਨੀਆਂ ਦਾ ਇੱਥੇ ਆ ਜਾ ਇੱਧਰ ਨੂੰ।
ਇਹ ਆਪਣੇ ਮਿੱਤਰ ਦਾ ਹੀ ਘਰ ਆ। ਇੱਥੇ ਇਹ ਮਿੱਤਰ ਨੂੰ ਆਪਾਂ ਪਿਛਲੀ ਵਾਰ ਵੀ ਮਿਲੇ ਆ, ਸਾਲ ਬਾਅਦ ਦੁਬਾਰਾ ਇਹਦੇ ਆਏ ਆ ਘਰੇ, ਸਾਲ ਬਾਅਦ ਇਹਦੇ ਕੋਲ ਦੁਬਾਰਾ ਆਏ ਆ ਅਸੀਂ।
ਬਹੁਤ ਚਿਰ ਬਾਅਦ ਮਿਲਿਆ ਮਿੱਤਰ ਆਪਾਂ ਨੂੰ, ਸਾਲ ਬਾਅਦ। ਚਲੋ ਵੀ ਚਲੋ, ਉਧਰ ਨੂੰ ਜਾਣਾ, ਉਧਰ ਨੂੰ, ਉਧਰ ਨੂੰ। ਪਸ਼ੂ ਦੇਖ ਲਓ, ਸਿੰਧੀ ਮੈਸਾਂ।
ਦੇਖੋ ਸਿੰਘ ਕਿੱਧਰ ਨੂੰ ਜਾਂਦੇ ਨੇ, ਤੁਹਾਨੂੰ ਦਿਖਾਉਣੇ ਆ ਇਹਨਾਂ ਦੇ ਖੇਤ। ਚੱਕ ਓਏ, ਕਣਕ ਦੇਖ ਲਓ, ਆਪਣੇ ਵਾਲੀ ਕਣਕ ਨਾਲੋਂ ਬੜੀ ਹੋਈ ਹੋਈ ਆ। ਆ ਕਿੱਥੇ ਫਿਰਦੇ ਹੋ ਰੂਪ,
ਖੇਤ ਦਿਖਾਉਂਦਾ ਆਪਣਾ ਫਰੈਂਡ ਮੋਟਰ ਤੇ, ਕਹਿੰਦਾ ਆਜੋ ਬਹਿਨੇ ਆ।
ਕਿੱਧਰ ਚੱਲੇ? ਆਪਣੇ ਫਰੈਂਡ ਕੋਲ ਚੱਲੇ,
ਫਰੈਂਡ ਕਹਿੰਦਾ ਬਹਿਣੇ, ਇੱਕ ਫਰੈਂਡ ਕਹਿੰਦਾ ਮੋਟਰ ਤੇ ਬੈਠਾਂਗੇ।
ਮੋਟਰ ਤੇ ਬਹਿਨੇ ਆ, ਇੰਜੋਏ ਕਰਦੇ ਆ। ਚਲੋ ਚਲੋ,
ਕਹਿੰਦਾ ਮੇਰੇ ਕੋਲ ਦਸ ਪੰਦਰਾਂ ਮਿੰਟ ਲਾ ਕੇ ਜਾਓ, ਫਰੈਂਡ ਕਹਿੰਦਾ ਮਿਲ ਕੇ ਜਾਓ।
ਚੱਲ ਚੱਲ ਚੱਲ। ਬੂਟ ਓ ਯਾਰ ਚੱਪਲਾਂ ਪਾ ਕੇ ਆਉਣੀਆਂ ਸੀਗੀਆਂ, ਖੇਤਾਂ 'ਚ ਬੂਟ ਪਾ ਕੇ ਆਈਦਾ।
ਕਣਕ ਦੇਖ ਲਓ ਕਿੰਨੀ ਤਕੜੀ,
ਕਣਕ ਪੂਰੀ ਵਧੀਆ ਖੜੀ ਆ, ਕੋਈ ਗੁੱਲੀ ਡੰਡਾ ਨਹੀਂਗਾ। ਪਿਆਜ਼ ਪਿਆਜ਼ ਮਿੱਧਿਓ ਨਾ ਅਗਲੇ ਦਾ, ਹੋਰ ਕਿਤੇ ਫਰੈਂਡ ਆਪਾਂ ਨੂੰ ਉਰੀ ਢਾਲ ਲਵੇ।
ਦੇਖ ਕੇ ਦੇਖ ਕੇ
ਚਲੋ ਓ ਯਾਰ ਚੱਪਲ ਪਾ ਕੇ ਆਉਣੀ ਸੀਗੀ। ਆਪਣੇ ਫਰੈਂਡ ਤਾਂ ਬਹੁਤ ਭੱਜਦੇ ਆ, ਤੁਹਾਨੂੰ ਸਾਰਾ ਕੁਝ ਦਿਖਾ ਦੇਣਾ ਆਪਾਂ।
ਇਹਨੂੰ ਜੱਟ ਲੋ ਲੈ।
ਹਾਂ ਹਾਂ ਸਾਲੇ ਹੋਏ ਨੇ ਵਲੌਗ।
ਗਾਲੀ ਪਕੜਾ ਲੱਗਿਆ।
ਇੱਥੋਂ ਆਪਣੇ ਪੰਜਾਬ ਵਾਲੇ ਉਹ ਕਰਦੇ ਨੇ, ਰੱਜਦੇ ਨੇ। ਆਹ ਦੇਖ, ਆਹ ਵਾਲੀ ਆਹ ਲੱਗੀ ਹੋਈ ਆ ਖਾਸ ਖਾਸ। ਚੱਕੋ
ਆ ਸਾਰਾ ਪੰਜ ਵਿਸਵੇ ਦਾ ਪਲਾਟ ਆ ਇਹ।
ਪੰਜ ਵਿਸਵੇ ਦਾ
ਹਾਂ, ਸਾਰਾ ਪੰਜ ਵਿਸਵੇ ਦਾ ਪਲਾਟ ਆ ਇਹ।
ਅੱਠ ਪਾਣੀ ਲਾਏ ਹੋਏ ਨੇ।
ਲਾਇਸੈਂਸ ਮਿਲਿਆ ਹੈ ਇਹਨਾਂ ਨੂੰ ਪੰਜ ਵਿਸਵੇ ਦਾ।
ਪਾਣੀ ਅੱਠ ਲੱਗਦੇ ਨੇ।
ਲਾਇਸੈਂਸ ਮਿਲਿਆ ਹੋਇਆ ਇਹਨਾਂ ਨੂੰ।
ਅੱਠ ਨੌ ਪਾਣੀ ਲੱਗ ਜਾਂਦੇ ਨੇ ਇਹਨੂੰ ਘੱਟੋ ਘੱਟ।
ਲੈ ਦੇਖ ਲਓ, ਹਲੇ ਛੋਟੀ ਆ।
ਮਿੱਟੀ ਦੇਖ ਲਓ ਕਹੇ ਜੀ ਆ ਕਾਲੀ।
ਜੇ ਅਸੀਂ ਕਿਤੇ ਥੋੜਾ ਜਿਹਾ ਦੋ ਤਿੰਨ ਮਹੀਨੇ ਬਾਅਦ ਆਉਂਦੇ ਫੇਰ ਇਹ ਤਿਆਰ ਤੀ।
ये आएगा भी एक दो महीने बाद में जाएगा।
ਦੋ ਮਹੀਨੇ ਬਾਅਦ ਆ ਜਾਏਗਾ।
ਕਿੰਨਾ ਕਿਤਨਾ ਜਗ੍ਹਾ?
पाँच दस आएगी।
ਬੂਝਾ ਪੱਟ ਕੇ ਵੀ ਸਿੱਟਿਆ ਹੈ ਜਿਹੜਾ ਜ਼ਿਆਦਾ ਸੰਘਣਾ।
ਵਿੱਚੋਂ ਸੰਘਣਾ ਹਲੇ ਹੋਰ ਵੀ ਮੇਲਾ ਦਾ ਕੱਢਣਗੇ ਕਿ ਕੱਢਤਾ ਸੰਘਣਾ ਸੰਘਣਾ ਆ। ਇਹਨਾਂ ਦੀ ਦਾਤੀ ਆ ਫਿਰ ਜਿਹਦੇ ਨਾਲ ਇਹ ਉਹ ਕਰਦੇ ਨੇ।
खराब खराब होते हैं ना, जब निकालना पड़ता है बार बार।
ਅੱਛਾ,
ਜੇ ਖਰਾਬ ਹੋ ਜਾਂਦਾ ਬੂਟਾ ਉਹ ਫਿਰ
हाँ, खराब निकालना पड़ता है इसमें।
ਓਕੇ।
क्या नाम है भाई आपका?
क्या नाम है?
रामलाल है।
रामलाल। रामलाल भाई के खेत है।
शाहलाल कैसा है इसका?
ਰਾਮਲਾਲ ਬਾਈ ਦਾ ਨਾਮ ਹੈ। ਉਹ ਦੇਖੋ ਬਾਈ ਨੇ ਜਿਹੜਾ ਬੂਟਾ ਸੰਘਣਾ ਹੋ ਗਿਆ ਕੱਢਿਆ ਹੋਇਆ ਸਾਰਾ ਹੈਗਾ। ਆਹ ਦੇਖੋ, ਆਹ ਦੇਖੋ ਜਿਹੜਾ। ਓਏ ਆਹ ਲੈ ਜਾਓ, ਇਹਦੀ ਸਬਜ਼ੀ ਬਣਾ ਲਿਓ। ਓਏ ਆਹ ਲੈ ਜਾਓ, ਸਬਜ਼ੀ ਵੀ ਬਣਦੀ ਆ। ਕਿਉਂ
ਸਬਜ਼ੀ ਖਾ ਕੇ ਮੈਂ ਚੂਮਤਾ ਫਿਰਤਾ ਹੈ ਬੰਦਾ।
नहीं नहीं, इतना नशा नहीं है।
ਅੱਛਾ,
ਆ ਬਈ, ਇਸਮੇਂ ਇਤਨਾ ਨਸ਼ਾ ਨਹੀਂ ਹੈ।
ਇਹਨੂੰ ਜੱਬ ਲੋ।
ਉਹ ਕੌਣ ਕੌਣ ਖਾਂਦਾ ਇਹ? ਕਿਹਦਾ ਪਾਪਾ ਖਾਂਦਾ ਇਹ? ਦੱਸ ਦੋ ਉਹਨੂੰ, ਦੱਸ ਦੋ ਵੀ ਉਹਦੇ ਖੇਤ 'ਚ ਪਹੁੰਚ ਗਏ। ਸਬਜ਼ੀ ਬਣਾ ਸਕਤੇ ਹੈ ਇਹਦੀ।
ਇਹੀ ਧਰ ਲੋ ਲੈ ਕੁੱਕਰ।
ਕੁੱਕਰ ਧਰ ਲੋ।
ਅਰੇ ਜੰਦਰਾ ਲਾਉਣ ਦੇ ਵੀਡੀਓ।
ਓ ਓ ਕਰਨਵੀਰ, ਓ ਕਰਨਵੀਰ, ਆ ਦੱਸੋ ਕਿਹਦਾ ਪਾਪਾ ਖਾਂਦਾ ਇਹ?
ਹਾਂਜੀ, ਪਾਪੇ ਦਾ ਤੁਹਾਨੂੰ ਕਿਹਦੇ ਕਿਹਦੇ ਦੱਸ ਦਈਏ।
ਦੱਸ ਦੋ ਮਾੜਾ ਜਿਹਾ, ਇੱਕ ਗਿਆਨ ਦੇ ਦੋ।
ਆ ਨਾ ਕਹਿ ਮੁੰਡਿਆ
ਹੈ, ਇਹ ਨਹੀਂ ਕਹਿਣਾ? ਅੱਛਾ, ਇਹ ਤਾਂ ਗਲਤ ਹੋ ਗਿਆ ਕੰਮ, ਇਹ ਤਾਂ ਗਲਤ ਹੀ ਹੋ ਗਿਆ,
ਨਾ ਕਿਸੇ ਦਾ ਰਿਸ਼ਤਾ ਆਉਣਾ ਹੋਵੇ ਕਹਿੰਦਾ ਪਾਪਾ। ਓਏ ਗਾਂ ਕਿਹਦਾ, ਓਏ ਜੇ ਕਿਸੇ ਦਾ ਰਿਸ਼ਤਾ ਆਉਣਾ ਅਗਲੇ ਨੇ ਕਹਿਣਾ ਭੈਣ ਚੋ।
ਇਹ ਤਾਂ ਗਲਤ ਹੀ ਹੋ ਗਿਆ ਬਾਈ। ਤੌੜੀ ਵੀ ਟੰਗੀ ਹੋਈ ਆ ਵੀ ਦੇਖ ਨਜ਼ਰ ਨਾ ਲੱਗ ਜਵੇ, ਐਵੇਂ ਕਿਤੇ ਫਸਲ ਖਰਾਬ ਨਾ ਹੋ ਜਵੇ।
ਓਏ ਕੰਮ ਦੀ ਗੱਲ ਕਰੀਏ, ਆਜੋ।
ਚਲੋ ਚੱਲੀਏ, ਆ ਜਾਓ ਹੁਣ ਆਪਾਂ।
ਵੀ ਤੌੜੀ ਵੀ ਲੱਗੀ ਹੋਈ ਆ।
ਓਏ ਇਹ ਦਿਖਾ, ਆਹ ਦਿਖਾ ਇੱਧਰ।
ਆਹ ਦੇਖੋ ਕਣਕ ਗੁੱਛਿਆਂ 'ਚ ਬੀਜੀ ਹੋਈ।
ਆਹ ਤੁਹਾਨੂੰ ਪਤਾ ਨਹੀਂ, ਆਹ ਤੁਹਾਨੂੰ ਪਤਾ ਕਿਹੜੇ ਕੰਮ ਆਉਂਦੀ ਆ?
ਆਹ ਕਣਕ ਕਿਵੇਂ ਬੀਜੀ ਹੋਈ ਆ ਬਾਈ?
ਉਹ ਦੂਏ ਚੁਟਕੀਆਂ ਨਾਲ।
ਓ ਪ੍ਰਦੀਪ,
ਹੈ,
ਹਾਂ,
ਦਵਿੰਦਰ,
ਉਹ ਆਹ ਦੇਖ ਲੋ ਖੇਤ,
ਆਹ ਦਿਖਾ ਇੱਧਰ ਨੂੰ ਵੀਡੀਓ 'ਚ।
ਬਹੁਤ ਵਧੀਆ।
ਆਹ ਤੁਹਾਨੂੰ ਪਤਾ ਕਿਹੜੇ ਕੰਮ ਆਉਂਦੀ ਆ?
ਉਹ ਅੱਗੇ ਵੀ ਲੱਗੀ ਹੋਈ ਆ, ਉਹਦੇ ਅੱਗੇ ਵਾਲੇ ਨੇ ਖੇਤ ਬਾੜ ਕੀਤੀ ਹੋਈ ਆ।
ਉਹ ਉਹਦੇ ਅੱਗੇ ਵੀ ਲੱਗੀ ਹੋਈ ਆ।
ਆ ਜਾਓ ਮੁੰਡਿਓ।
ਕਾਫੀ ਲੱਗੀ
ਖਸ ਖਸ ਹੈ ਇਹ, ਇਹ ਤੋਂ ਹੀ ਫੀਮ ਤਿਆਰ ਹੁੰਦੀ ਆ। ਓਏ ਓਏ ਜੋਤ,
ਕੁੱਤਿਆਂ ਦੇ ਮਗਰੇ ਪੈ ਗਿਆ, ਹਲਕੇ ਗਏ ਹਲਕੇ।
ਹਲਕ ਗਏ ਯਾਰ, ਕਿਉਂ ਤੁਸੀਂ ਅਗਲੇ ਦਾ ਲਸਣ ਪਿਆਜ਼ ਮਿੱਧਦੇ ਹੋ? ਬਾਈ ਆਪਣੇ ਹੁਣ ਘਰ ਲੈ ਕੇ ਚੱਲੇ ਆ। ਹੈਂ ਜੋਤ, ਚਾਹ ਪਿਲਾਊਗਾ ਆਪਾਂ ਨੂੰ, ਚਾਹ ਪਾਣੀ ਪਿਲਾਊਗਾ। ਪਿਛਲੀ ਵਾਰ ਵੀ ਮਿਲ ਕੇ ਗਏ ਆ ਸੀ ਇਹ ਵੀਰ ਨੂੰ। ਪਿਛਲੀ ਵਾਰ ਤਾਂ ਚੱਲ ਅਸੀਂ ਵੀਡੀਓ ਵੂਡੀਓ ਨਹੀਂ ਬਣਾਉਂਦੇ ਸੀ, ਖੇਤ ਦਾ ਅਸੀਂ ਬਾਈ ਦੇ ਦੇਖੇ ਹੋਏ ਸੀਗੇ। ਹੁਣ ਉਹ ਲੱਗੀ ਹੋਈ ਆ ਬਾਈ ਨੇ, ਇਹਨਾਂ ਨੂੰ ਲਾਇਸੈਂਸ ਮਿਲਿਆ ਹੋਇਆ ਸਾਰਾ। ਕਣਕ ਦੇਖ ਲਓ ਪੂਰੀ ਵਧੀਆ ਖੜੀ ਆ ਜੋਤ। ਆ ਵਿੱਚ ਸਰੋਂ ਦਾ ਸਿੱਟਾ ਕੋਈ ਦੇ ਗਿਆ, ਕੋਈ ਲਾਗ ਡਾਟ ਕੱਢਣ ਦਾ ਮਾਰਾ ਵਿੱਚ ਸਰੋਂ ਦਾ ਸਿੱਟਾ ਦੇ ਗਿਆ। ਆਹ ਬਾਈ ਦਾ ਘਰ,
ਬਲਦਾਂ ਨਾਲ ਖੇਤੀ ਕਰਦੇ ਨੇ ਨਾ।
ਆਹੀ ਆ ਬਾਈ ਦਾ ਘਰ ਹਨਾ।
ਬਾੜਾ ਬਾੜਾ
ਬਾੜਾ ਹੈ ਤਾਂ ਸੱਚ, ਇਹ ਤਾਂ ਬਾਈ ਦਾ ਮੱਝਾਂ ਵਾਲਾ,
ਪੱਥਰਾਂ ਦਾ ਹੀ ਬਣਾਇਆ ਹੋਇਆ ਸਾਰੇ। ਹਾਂ, ਪੱਥਰਾਂ ਦਾ ਹੀ ਬਣਾਇਆ ਇੱਧਰ।
ਇਹ ਤਾਂ ਬਾਈ ਦਾ ਮੱਝਾਂ ਵਾਲਾ। ਦੂਆ ਘਰ ਤਾਂ ਬਾਈ ਦਾ ਆਲੀਸ਼ਾਨ ਆ।
ਕੰਧਾਂ ਤੇ ਕਿੰਨੀਆਂ ਚੌੜੀਆਂ ਨੇ।
ਉਹੀ ਤਾਂ ਕਹਿਣਾ, ਦੂਆ ਘਰ ਤਾਂ ਬਾਈ ਦਾ ਆਲੀਸ਼ਾਨ ਆ, ਆਲੀਸ਼ਾਨ ਹੀ ਹੁੰਦਾ।
ਅਲੀਸ਼ਾਨ ਦਾ ਅਲੀਸ਼ਾਨ ਦਾ ਬੱਚਾ, ਅਲੀਸ਼ਾਨ ਦਾ ਬੱਚਾ।
ਹਾਂ, ਆਹ ਤਾਂ ਘਰ ਬਾੜਾ ਬਾਈ ਦਾ, ਇਹ ਤਾਂ ਮੱਝਾਂ ਵਾਲਾ ਬਾਈ ਦਾ।
ਇੰਟਰਨੈਸ਼ਨਲ ਗੇਟ ਆ।
ਇੱਕ ਬਾਤ ਸੁਣਾਓ।
ਮਰ ਗਈ ਵੀਰ ਉਹਨਾਂ ਦੇ ਖੇਤ ਦੇਖ ਲੈ, ਇਹ ਰਾਮਲਾਲ ਕਾ ਖੇਤ ਹੈ।
ਹਾਂਜੀ, ਖੇਤ ਲੈ ਲੈ ਵੀਰ ਉਹਨਾਂ ਦੇ
हाँ हाँ, मेरा ही मान लो।
हाँ, इनका खेत है
पूरी गाँव है पूरी।
ਬਹੁਤ ਵਧੀਆ ਲੱਗਿਆ ਮਿਲ ਕੇ।
खुरी गांव।
ਪੂਰੀ ਗਾਂਵ।
ਖੁਰੀ ਗਾਉਂ ਆ, ਖੁਰੀ ਗਾਉਂ।
ਖੁਰੀ ਗਾਉਂ ਹੈ।
ਸਾਰਿਆਂ ਨੂੰ ਦਿਖਾ ਦੇ।
ਆਹ ਦੇਖ,
ਅਗਲੇਰਾ ਅਗਲੇਰਾ ਲੰਘ ਕੇ ਖੁਰੀ ਗਾਉਂ ਆ ਰਿਹਾ।
ਆਹ ਵੀਰ ਉਹਨਾਂ ਦਾ ਉਹ ਆ
ਖੇਤ ਹੈ।
ਖੇਤ। ਖੇਤ ਇਹਨਾਂ ਨੂੰ ਦਿਖਾਤਾ, ਕਦੀ ਜਿੱਦ ਕਰਦੇ ਤੁਹਾਨੂੰ ਹੁਣ ਖੇਤ ਦੇਖ ਲੈ।
ਲਾਇਸੈਂਸ ਖੇਤ ਹੈ ਇਹ।
ਰੱਜ ਕੇ ਖੇਤ ਦੇਖ ਕੇ।
ਫਿਰ ਤੈਨੂੰ ਦੇਖ ਕੇ ਰੱਜ ਗਿਆ। ਉਹ ਚੂਨਾ ਰਾਇਆ ਚੁੰਨ ਰਾਇਆ ਹੀ ਚੂਨਾ।
ਆਲੂਆਂ ਨੂੰ ਲੈ। ਓਏ ਅਗਲੇ ਦਾ ਸੀਮਿੰਟ ਰਲਾਇਆ ਹੋਇਆ, ਸੀਮਿੰਟ ਰਲਾਇਆ ਉਹਦੇ ਮਕਾਨ ਉਹ ਚ ਕਾਹਦੇ ਸਿੱਟਤੀ, ਮਕਾਨ ਤਿਆਰ ਹੁੰਦਾ ਉਹ ਦੇਖ ਲਾ ਉਧਰ।
ਨਹੀਂ ਨਹੀਂ ਕਰਨਾ, ਨਹੀਂ ਕਰਨਾ।
ਇੱਧਰ ਗਰਾਰੀ ਅੜ ਗਈ, ਲਾ ਕੇ ਦਿਖਾ ਕਿਵੇਂ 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 ਹੱਥ ਕਿਵੇਂ ਲਾ ਕੇ ਦਿਖਾਉਣੇ ਨੇ।
ਬਾਈ ਮੈਂ ਕਿਹਾ ਬਾਹਾਂ ਵੀ ਲੰਬੀਆਂ ਨੇ ਸਾਲੇ ਤਿੰਨ। ਇਹ ਥੱਲੇ ਵਾਲੀ ਪੌੜੀ ਨਾਲ ਲੱਗ ਜਾਂਦੇ ਤੇਰੇ
ਹਾਂ ਲਾ ਚੱਲ, ਆਹ ਦੇ ਲਾ ਦੇ, ਉਹ ਲਾਈ ਲਾਈ ਕਿਵੇਂ ਹੱਥ ਲਾਉਣੇ ਆ, ਲਾ ਕੇ ਦਿਖਾ, ਚੱਲ ਲਾ ਕੇ ਦਿਖਾ।
ਇਹਨੂੰ ਨਹੀਂ ਲਾਉਣਾ, ਤੂੰ ਨਹੀਂ ਲਾਉਣਾ।
ਆਹ ਦੇਖੋ ਬਹੁਤ ਬਹੁਤ ਲਚਕੀਲਾ।
ਮੁੜਦੇ ਲੈ, ਮੇਰਾ ਤਾਂ ਇਹਨੂੰ ਲੱਗੂ।
ਐ ਨਹੀਂ ਮੁੜਦਾ, ਬੁੜਾ ਆਦਮੀ ਹੋ ਗਿਆ।
ਬੁੜਾ ਹੋ ਗਿਆ, ਤੇਰੇ ਤਾਂ ਗੋਡੇ ਵੀ ਫ੍ਰੀ ਹੋ ਗਏ।
सर्फ लगा हुआ है साथ साथ।
ਬੜਾ ਆਦਮੀ ਹੋ ਗਿਆ ਇਹ।
कहाँ लगा हुआ सर्फ? सर्फ नहीं हो कलर है। चार।
ਉਹ ਨਹੀਂ, ਆ ਦੇਖ ਕਿੱਥੇ ਆ ਗਿਆ ਆਪਾਂ। ਇਹਦਾ ਮੈਨੂੰ ਘਾਟਾ ਨਹੀਂ ਅੱਜ
ਆਪਾਂ ਭੋਪਾਲ ਤੋਂ ਅੱਗੇ ਟੱਪੇ ਆਏ ਆ ਤਾਂ ਘੱਟ ਹੀ ਆ ਗਈ।
ਖਾਣੇ ਉਹ ਅਮਰੂਦ
ਇਹ ਜੰਗਲੀ ਇਲਾਕਾ ਸਾਰਾ, ਟਾਈਗਰ ਰਹਿੰਦੇ ਨੇ ਇੱਥੇ।
Tiger reserve area.
ਉਹਨਾਂ ਨੇ ਸਾਈਨ ਬੋਰਡ ਵੀ ਲਾਏ ਹੋਏ ਨੇ।
ਟਾਈਗਰ
ਅੱਜ ਮੋਲ ਥੋੜੀ ਥੋੜੀ ਥਕਾਨ ਹੋ ਰਹੀ ਹੈ ਅੱਜ, ਹਲਕੀ ਹਲਕੀ।
ਅੱਜ ਹੋਈ ਆ।
ਤਾਂ ਜਮਾਂ ਹੀ ਆ ਆ ਗਏ ਮੌਸੀ।
ਆਹ ਦੇਖੋ,
ਆ ਤੇ ਲੰਗੂਰ ਆ ਗਏ, ਲੰਗੂਰ।
ਕਿਹੜੇ ਨੇ ਇਹ? ਪੂੰਛ ਦੇਖ ਇਹਦੀ, ਆਹ ਕਿਵੇਂ ਮੁੜਦੀ ਆ ਮਗਰ ਤਾਂ ਉਹ ਹੁਣ ਉੱਠਿਆ ਪਿੱਛੇ।
ਆ ਜਾਗੇ ਆ।
ਪਿੱਛੇ ਵਾਲੇ ਵੀ ਜਾ ਕੇ।
ਪਿੱਛੇ ਸਿੱਟਤਾ ਸੀ ਰੂਪ ਨੂੰ।
ਮੂਹਰੇ ਖਰਾਬੀ ਕਰਦਾ ਸੀਗਾ।
ਮੂਹਰੇ ਇਹਨੂੰ ਮੈਪ ਨਹੀਂ ਚਲਾਉਣਾ ਆਉਂਦਾ,
ਏਰੀਆ ਬਹੁਤ ਵਧੀਆ ਯਾਰ।
ਮੈਪ ਚਲਾਉਣਾ ਨਹੀਂ ਸੀ ਆਉਂਦਾ ਰੂਪ ਨੂੰ,
ਬਹੁਤ ਇਹ ਘੰਟਾ ਪੂਰਾ ਯਾਰ
ਪਿੱਛੇ ਸਿੱਟਣਾ ਪੈ ਗਿਆ ਰੂਪ।
ਖੜਿਆ ਆ ਗਏ, ਬਸ ਪਹੁੰਚਣ ਵਾਲੇ ਜੀ ਸਾਹਿਬ।
ਪਹੁੰਚਣੇ ਵਾਲੀ ਆ ਬਸ, ਉੱਠ ਖੜ।
ਮੈਂ ਕਹਿੰਦਾ ਕਿ ਰਾਤ ਉਰੀ ਰਹਿੰਦੇ ਆ ਵੀ ਲਾਓ ਤੰਬੂ।
ਹਾਰ ਮਹਿਫਲ ਲੱਗੀ ਹੋਈ
ਹਾਂ,
ਤੰਬੂ ਲਿਆਉਂਦੇ, ਰਹਿ ਲੈਂਦੇ ਰਾਤ।
ਹੂੰ,
ਸਹੀ ਗੱਲ ਆ, ਤੰਬੂ ਲਿਆਉਂਦੇ।
ਹਨਾ। ਚੱਕ ਲਿਆ ਉਹਨਾਂ ਦੀ, ਇੱਥੇ ਲਾ ਲੈਣਾ ਸੀ।
ਪਰ ਉਹੀ ਤੰਬੂ ਨਾਲ ਆਪਾਂ ਆਪਣੇ ਮੈਚ ਕਵਰ ਕਰ ਲੈਣੇ ਸੀਗੇ।
ਇੱਥੇ ਆਪਾਂ ਲਾ ਲੈਣਾ ਸੀਗਾ। ਹੈਂ,
ਹੋਰ ਕੀ।
ਤੈਨੂੰ ਕਿਹਾ ਤਾਂ ਸੀਗਾ ਵੀ ਚੱਕ ਲਿਆ ਦੂਆ, ਘਰੇ ਪਿਆ ਸੀਗਾ।
ਜਿਹੜਾ ਆਪਾਂ ਲੰਗਰ ਨੂੰ ਤੰਬੂ ਲਿਆਂਦਾ, ਇੱਥੇ ਲਿਆਉਣਾ।
ਇੱਕ ਤਾਂ ਮੇਰਾ ਗਲਾ ਖਰਾਬ ਹੋ ਗਿਆ, ਦਵਾਈ ਦਵਾ ਦਿਓ ਪਹਿਲਾਂ ਮੈਨੂੰ ਕਿਤੇ ਵਧੀਆ ਜਿਹੀ ਮੈਡੀਸਨ।
ਦਵਾਉਂਦੇ ਆ ਜੀ, ਡਾਕਟਰ ਸਾਹਿਬ ਕੋਲ ਬੈਠੇ ਨੇ, ਦਵਾਈ ਮੰਗ ਲਓ।
ਫਿਰ ਜਾ ਹੁਣ ਦਵਾਈ ਦੱਸੋ ਕੋਈ।
ਲੈ ਦਵਾਈ ਹੁਣੇ ਸਹੀ।
ਦੰਨੇ ਆ ਤੈਨੂੰ ਦਵਾਈ।
ਗਲੇ ਦੀ ਆ,
ਤੈਨੂੰ ਗੋਲੇ ਦੀ ਦਵਾਈ
ਗਲੇ ਦੀ ਵੀ ਆ।
ਗਲੇ ਦੀ ਆ, ਗਲੇ ਦੀ ਦਓ ਫਿਰ ਯਾਰ।
ਹਾਂ, ਉਹਦੇ ਤੇਰੇ ਮੂਹਰੇ ਡੱਬੀ ਪਈ ਆ, ਤੇਰੇ ਮੂਹਰੇ ਡੱਬੀ ਪਈ ਆ ਉਹਦੇ।
ਵਿਕਸ ਕੀ ਗੋਲੀ ਲੋ, ਖਿੱਚ ਖਿੱਚ ਦੂਰ ਕਰੋ।
ਓ ਯਾਰ ਆਹ ਤਾਂ ਦੂਜੀ ਆ, ਜਵੈਣ ਆ।
ਜਵੈਨ ਆ ਇਹ ਤਾਂ। ਆ ਦਿੰਦੇ ਆ ਤੈਨੂੰ।
ਨੈਚੁਰਲ ਦਵਾਈ।
ਜਵੈਣ ਕਿੱਥੇ ਆ? ਜਵੈਣ ਦੀ ਜਵੈਣ ਉਹ ਜਵੈਣ ਜਵੈਣ ਹੈ
ਆ ਲੈ ਫੜ, ਜਵੈਣ ਆ, ਨੂਣ ਕਜੇ ਵਾਲੀ ਆ
ਤੇਰਾ। ਇਹਨੇ ਨੂਨ ਨਾ ਲੈ ਹੁਣ ਤੂੰ, ਗਲਾ ਖਰਾਬ ਆ।
ਹਨਾ।
ਵਿਊ ਦੇਖੋ ਅੱਗੇ ਕਿੰਨਾ ਘੈਂਟ ਆ।
ਵਿਊ ਦੇਖ ਅੱਗੇ, ਵਿਊ।
ਤੁਸੀਂ ਮੈਨੂੰ ਆ ਦੋ ਜੇ ਤੁਹਾਡੇ ਕੋਲ ਹੈਗੀ ਆ ਗੋਲੀ।
ਕੰਨ ਕਿਤੇ ਕਿਤੇ ਬੰਦ ਹੋ ਗਏ।
ਏ ਸੋਨਿਆਲ। ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ।
ਉੱਠ ਖੜਿਆ, ਉੱਠ ਖੜਿਆ
ਇੱਕ ਜੋਧਾ ਹੋਰ ਉੱਠ ਖੜਿਆ।
ਦੇਖੀ ਤਾਂ ਅੰਗੂਰ ਨੇ ਉਹ,
ਵੀਰੇ। ਮਰੂ ਅਮਰੂਦ
ਚਲਾ ਨੀਂਦ ਕੱਢ ਮਗਰ ਆ।
ਅੰਗੂਰ ਨੇ ਉਹ।
ਨਾ ਨਾ ਮਗਰ ਮੁਗਰ ਨਹੀਂ, ਆਪਣਾ ਟੇਕ ਕੇ ਬਹਿ।
ਬਹਿ ਜਾਓ ਇੱਥੇ ਹੁਣ। ਆਹੋ ਕਹੀ ਕਹੀ ਉਹਨੂੰ ਬਹਿ ਕਹਿ ਉਹਨੂੰ।
ਨਾ ਨਾ ਏਸੀ ਲਾ ਲਾ, ਏਸੀ ਬੰਦ ਕਰਿਆ ਹੋਇਆ ਸੀ।
ਵੀਡੀਓ ਬਣਾਓ ਮੇਰੀ।
ਵੀਡੀਓ ਤੇਰੀ ਬਾਹਰ ਨੰਗਾ।
ਇਹ ਵੀ ਮੇਰੀ ਪਾਣੀ ਵਿੱਚ
ਅਮਰੂਦ ਆ ਕੀ ਆ ਵੀਰ? ਕੀ ਚੀਜ਼ ਆ? ਆਹ ਕੈ ਰੁਪਈਏ? ਪੰਜਾਹ ਦੇ ਅੱਧਾ ਕਿਲੋ, ਪੰਜਾਹ ਦੇ ਅੱਧਾ ਕਿਲੋ, ਪੰਜਾਹ ਦੇ ਅੱਧਾ ਕਿਲੋ,
ਸਾਹਮਣੇ ਵੀ ਅਮਰੂਦ ਨੇ, ਜੇ ਵਧੀਆ ਨਹੀਂ ਹੈਗੇ
ਪੰਜਾਹ ਦੇ ਅੱਧਾ ਕਿਲੋ ਨੇ, ਮਹਿੰਗੇ ਨੇ। ਚੱਲ ਫਿਰ ਸੌ ਰੁਪਏ ਕਿਲੋ ਆ।
ਲੈ ਲੂ ਅਮਰੂਦ ਇਹ ਕਿ ਨਹੀਂ? ਨਾ ਦੇ ਦੇਖ ਕੀ ਕਰਦੇ ਦੋਨੇ ਚਾਚਾ ਭਤੀਜਾ।
ਆਪਣਾ ਬੁਲਾਓ ਜਾਨੂੰ ਮੈਪ ਸਮਝ ਲਈਏ ਮਾੜਾ ਜਿਹਾ, ਕਿਤੇ ਹੋਰ ਪਾਸੇ ਨੂੰ
ਬਾਈ। ਇਹ ਡਰਾਈਵਰ ਬਹੁਤ ਕੱਚਾ, ਮਿੰਟ ਮਿੰਟ ਤੇ ਬ੍ਰੇਕ ਲਾਉਂਦਾ।
ਆਹ ਦੇਖੋ ਇੱਧਰ ਮੁੰਡੇ। ਹੂੰ,
ਇਹ ਤਾਂ ਕਰਾ ਦੇਣਾ, ਇਹ ਤਾਂ ਮੈਂ ਸਮਝਾ ਕੇ ਮਗਰ ਦੱਸ ਕੇ ਲੈ ਕੇ ਆਉਂਦੇ ਆ।
ਸਿਆਣਿਆਂ ਦੀ ਗੱਲ ਸ਼ੇਰੋ ਸੱਚੀ ਹੁੰਦੀ ਆ, ਧਿਆਨ ਨਾਲ ਜਾਣਾ ਚਾਹੀਦਾ ਹੌਲੀ ਹੌਲੀ,
ਉਹ ਦੀਪੀ ਬੱਸ ਕਰ।
ਅੱਛਾ, ਆ ਨੀਂਦਾਂ ਤੇ ਨੀਂਦ ਨਹੀਂ ਤੇਰੀ ਪੂਰੀ ਹੁੰਦੀ, ਸਿਆਣਿਆਂ ਦੀ ਗੱਲ ਹੈ।
ਸਮਝ ਗਿਆ?
ਅੱਛਾ, ਡਰਾਈਵਰ ਚੇਂਜ ਕਰਦਾ, ਸੁੱਤੇ ਪਏ ਨੂੰ ਤੈਨੂੰ ਪਤਾ ਹੀ ਨੀ ਲੱਗਦਾ ਜਾ ਕਿੱਥੇ ਨੂੰ।
ਉਹ ਮੇਰੇ ਪਾ ਡਰਾਈਵਰ ਚੇਂਜ ਕਰਤਾ ਜਦੇ।
ਆਹ ਦੇਖੋ ਜੀ ਕੈਸ਼ੀਅਰ ਸਾਹਿਬ ਕੈਸ਼ ਦਿੰਦੇ ਹੋਏ।
ਉਹ ਐਂਬੂਲੈਂਸ ਖੜੀ ਆ।
ਓਏ
ਫਤਿਹ ਦਾ ਡੈਡੀ ਇੱਧਰ ਨਹੀਂ ਦੇਖਦਾ ਕੈਮਰੇ ਵੱਲ।
ਹਾਂ ਬਈ,
ਫਤਿਹ ਦੇ ਪਾਪਾ ਨਹੀਂ,
ਕੈਸ਼ੀਅਰ ਮਗਰ ਰੱਖਿਆ।
ਫਤਿਹ ਦੇ ਪਾਪਾ, ਫਤਿਹ ਦੇ
ਫਤਿਹ ਦੇ ਪਾਪਾ,
ਇਹ ਮੇਰੇ
ਪਾਪਾ।
ਨੂਰ ਦੀ ਮੰਮੀ, ਫਤਿਹ ਦੇ ਪਾਪਾ।
ਕੋਲ ਚਾਰ ਸੌ ਆ। ਆਹ ਫੜ ਲਾ ਦੋ ਸੌ ਰੁਪਿਆ, ਸੌ ਮੈਨੂੰ ਦੇਣਾ।
ਇਹ ਹੁਣ ਫਤਿਹ ਦੇ ਪਾਪਾ ਫੇਮਸ ਕਰਨੇ ਆਪਾਂ।
ਆਪਾਂ ਜੀ ਕਾਪੀ ਲਾਈ ਹੋਈ ਆ, ਆਹ ਪੈਨ ਦੇਖੋ ਜੇਬ 'ਚ, ਸਾਰਾ ਹਿਸਾਬ ਕਿਤਾਬ ਲਿਖੀਦਾ ਕਾਪੀ ਤੇ।
ਕੀ ਕਰਨਾ? ਮੈਂ ਪੰਜ ਸੌ ਕੈਸ਼ ਦਿੰਦਾ ਤੈਨੂੰ, ਸੌ ਮੈਨੂੰ ਦੇ ਦੀ ਇਹਦੇ ਵਿੱਚੋਂ। ਕਿਹਨੂੰ ਦੇ ਸੌ ਤੈਨੂੰ? ਇਹ ਚੋਂ ਮੈਂ ਪੰਜ ਸੌ ਰੁਪਇਆ ਆਪਣੇ ਕੋਲ ਰੱਖ ਲੈਣਾ, ਚਾਰ ਸੌ ਕੁੱਤੇ ਆ ਮੇਰੇ ਕੋਲ। ਸੌ ਤੈਨੂੰ ਮੈਂ ਦਿੰਦਾ ਇੱਥੋਂ।
ਸੌ
ਨਾ ਜੇ ਏਸੀ ਲਾਉਂਦੇ ਆ ਤਾਂ ਠੰਡ ਲੱਗਦੀ ਆ, ਜਾਂ ਏਸੀ ਬੰਦ ਕਰਦੀ ਆ ਤਾਂ ਗਰਮੀ ਲੱਗਣ ਲੱਗ ਜਾਂਦੀ ਆ।
ਸਾਲੇ ਐ ਚੱਕਣ
ਮੇਰਾ ਗਲਾ ਖਰਾਬ ਹੋ ਗਿਆ।
ਆਹ ਮੁੰਡੇ ਦਾ ਸਾਡੇ ਦਾ ਗਲਾ ਖਰਾਬ ਹੋ ਗਿਆ ਯੂਟਿਊਬਰ ਦਾ।
ਵਿਊ ਦੇਖ ਤੂੰ,
ਵਿਊ ਬਹੁਤ ਵਧੀਆ, ਸੜਕਾਂ ਦੀ ਕੋਈ ਕੱਚ ਨਹੀਂ ਹੈਗੀ, ਸੜਕਾਂ ਇੱਕ ਨੰਬਰ ਨੇ ਜੀ। ਗੱਡੀ ਸੌ ਇੱਕ ਸੌ ਦਸ ਤੋਂ ਥੱਲੇ ਨਹੀਂ ਉਤਰਦੀ।
ਪਤਾ ਨਹੀਂ ਸਪੀਡ ਨਹੀਂ ਲਿਖੀ ਹੋਈ ਸੀ ਇਹਦੇ ਤੇ।
ਸਪੀਡ ਲਿਖੀ ਨਹੀਂ ਹੋਈ ਕਿਤੇ,
ਅੱਸੀ ਦੀ ਉਹ ਆ।
ਬਹੁਤ ਘੈਂਟ ਆ
ਪਰ ਵੇਖਿਆ ਨਾ ਫੋਰ ਲਾਈਨ ਤੇ,
ਵਿਊ ਤਾਂ, ਪੂਰਾ ਘੈਂਟ ਨੇ,
ਇੱਧਰ ਨੂੰ ਦਿਖਾ ਮੈਂ ਵੀ ਬੰਦੇ।
ਉਹ ਫੋਰ ਲਾਈਨ ਤੇ ਅੱਸੀ ਦੀ ਹੁੰਦੀ ਆ।
ਵਿਊ ਤਾਂ ਪੂਰਾ ਘੈਂਟ ਆ।
ਲਓ ਜੀ ਮੁੰਡੇ ਸਾਰੀ ਕੈਮ ਨੇ ਤੇ ਆਹ ਮੁੰਡਾ ਸਾਡਾ ਥੋੜਾ ਜਿਹਾ ਡਾਊਨ ਪੈ ਜਾਂਦਾ ਕਦੇ ਕਦੇ, ਦਿਖਾ ਇਹਨੂੰ ਵੀ ਦਿਖਾ, ਇਹ ਡਾਊਨ
ਦਿਖਾ ਇਹਨੂੰ ਫੋਟੋ ਦਿਖਾ ਇਹਨੂੰ।
ਇਹ ਡਾਊਨ ਪੈ ਗਿਆ।
ਪੈ ਜਾਂਦਾ।
ਬਾਕੀ ਆ ਗਿਆ ਟੰਗੂ ਨਾ ਓਏ।
ਤੇ
ਢਾਈ ਤਿੰਨ ਸੌ ਕਿਲੋਮੀਟਰ ਕੱਲ ਨੂੰ ਕੱਢ ਦਾਂਗੇ।
ਆ ਕੀ ਹੋ ਗਿਆ? ਕੋਈ ਲਫੜਾ ਹੋ ਗਿਆ ਲੱਗਦਾ ਹੈ।
ਆ ਗੱਡੀ ਮਾਰੀ ਭਾਈ ਕਰੇਟਾ, ਕਰੇਟਾ ਨਾ ਲਿਓ ਜੀ, ਬਿਲਡ ਕੁਆਲਿਟੀ ਬਹੁਤ ਘੱਟ ਆ, ਉਹ ਇਕੱਠੀ ਕਰਤੀ।
ਓਏ ਪੁਲ ਤਾਂ ਦੇਖ ਲੈ ਕਿੰਨਾ ਤਕੜਾ
ਕਿਹੜਾ ਕਿੱਧਰ ਕਿੱਧਰ ਗਏ ਨੇ ਉਹ?
ਗੱਡੀ ਦੀ ਗੱਲ ਕਰਦੇ ਆ, ਜਿਹੜਾ ਆਪਾਂ ਗਿੱਲਾ ਦਾਣਾ ਨਹੀਂ ਲੈਂਦੇ ਜੀ ਪਿੰਡਾਂ 'ਚ, ਇੱਥੋਂ ਜਾਂਦਾ ਦੇਖੋ ਟਰੱਕ ਭਰਿਆ
ਆ ਜਾਂਦਾ ਗਿੱਲਾ ਦਾਣਾ।
ਇੱਥੇ ਦੋ ਸੌ ਰੁਪਏ ਕੁਆਂਟਲ ਹੈ ਜੀ।
ਹੋਇਆ।
ਔਰ ਇੰਨਾ ਸਸਤਾ ਪੁੱਛਿਆ ਸੀ ਆਪਾਂ?
ਹੋ ਸਕਦਾ ਆਪਣੇ ਸਾਢੇ ਛੇ ਸੌ ਦਿੰਦੇ ਨੇ ਆਪਣੇ।
ਹਾਂ ਪੁੱਛਿਆ ਸੀਗਾ, ਹੈਗਾ ਆਪਣੇ ਸਾਢੇ ਛੇ ਸੌ, ਇੱਥੇ ਦੋ ਸੌ ਆ।
ਰੋਕ ਕੇ ਪੁੱਛੀਏ,
ਪੁੱਛਿਆ ਯਾਰ ਮੈਂ
ਪਤਾ ਕਰੀਏ ਦੁਬਾਰਾ।
ਮੋਟਾ ਬੜਾ ਕਿਹਦਾ ਹੈ
ਕਿਹਦਾ?
ਪ੍ਰਧਾਨ ਦਾ।
ਉਹ ਵੀਰ ਦਵਿੰਦਰ
ਚਲੋ
ਓਏ ਓਏ ਦੇਖੋ ਓਏ ਮੁੰਡੇ।
ਜ਼ਮੀਨ ਦਾ ਵੀ ਰੇਟ ਪੁੱਛਿਓ ਇੱਧਰ।
ਪੁੱਛ ਲਿਆ। ਤੀਜੀ ਟੈਂਕੀ ਆ ਜੀ।
ਕਿੰਨੀ ਰਹਿੰਦੀ ਇਹਦੇ ਵਿੱਚ?
ਹਲੇ ਥੋੜੀ ਜਿਹੀ ਪਈ ਸੀ। ਹੈਗਾ ਸੌ ਕਿਲੋਮੀਟਰ ਦਾ ਤੇਲ ਹੋਰ।
ਮੇਰੀਆਂ ਬਾਲਾ ਕਿੱਥੇ ਆ?
ਚੱਲ ਬਾਡੇ ਵਾਲੇ।
ਆਲਾ ਪ੍ਰਿੰਸੈਸ।
Happy birthday. ਆ ਜਾ ਆ ਜਾ ਪੁੱਤ, ਉਰੇ ਆ ਜਾ।
ਜਾਬਾ ਜੀ ਘੁੱਟਦਾ ਤਾਂ।
ਓਏ ਬਾ ਠੀਕ ਆ, ਕੋਈ ਚੱਕਰ ਨਹੀਂ। ਕੇਕ ਕੱਟਣਾ।
ਉਹ ਕੇਕ ਦਾ
ਬਰਥਡੇ ਸੈਲੀਬ੍ਰੇਟ।
ਮਾੜੀ ਮੋਟੀ ਸਪੀਡ
ਬਾਈ ਅੱਜ ਸਾਡੇ ਬਾਈ ਦਾ ਜਨਮ ਦਿਨ ਆ।
ਆ ਮੁੰਡੇ ਦਾ ਜਨਮ ਦਿਨ ਆ।
ਇਹਦਾ ਜਨਮ ਦਿਨ ਅੱਜ ਪਹਿਲੀ ਵਾਰ ਜ਼ਿੰਦਗੀ ਦੇ ਵਿੱਚ ਐਮਪੀ ਦੇ ਵਿੱਚ ਸੈਲੀਬ੍ਰੇਟ ਕਰਨਾ।
ਐਮਪੀ
ਇਸ ਤੋਂ ਬਾਅਦ ਜ਼ਿੰਦਗੀ ਦੇ ਵਿੱਚ ਪਤਾ ਨਹੀਂ ਕਦੋਂ ਮੌਕਾ ਮਿਲੂ, ਕਦੋਂ ਨਹੀਂ।
ਫਿਰ ਇਹਨੇ ਕੈਨੇਡਾ ਚਲੇ ਜਾਣਾ।
ਇਹਨੇ ਇਹ ਕੈਨੇਡਾ ਤੋਂ ਹੁਣ ਵੀ ਕੈਨੇਡਾ ਤੋਂ ਆਇਆ, ਵਾਪਸ ਇਹਨੇ ਫੇਰ ਕੈਨੇਡਾ ਚਲੇ ਜਾਣਾ।
ਹਾਂ।
ਹੈ ਜੇ ਸੱਜਣ ਵੀਰਾਂ ਦਾ ਜਿਹੜਾ ਨੇ ਅੱਜ ਮੇਰਾ ਬਰਥਡੇ ਸੈਲੀਬ੍ਰੇਟ ਕਰਨਾ।
ਹਾਂ।
ਰੱਬ ਹੈ ਜੇ ਸੱਜਣ ਵੀਰ ਸਭ ਨੂੰ ਦੇਵੇ। ਬਹੁਤ ਪਿਆਰ ਕਰਦੇ ਨੇ ਮੇਰੇ ਸੱਜਣ ਵੀਰ ਸਾਰੇ ਮੈਨੂੰ।
ਹਾਂ, ਹਾਂ।
ਚਲੋ ਜੀ ਆਪਾਂ ਬਰਥਡੇ।
ਚਲੋ ਚਲੋ।
ਚਲੋ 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 ਚਲੋ।
ਆ ਆ ਜਾਓ ਪ੍ਰਧਾਨ ਸਾਹਿਬ ਨਾਲ ਖੜਾਓ।
ਚਲੋ ਚਲੋ।
ਚਲੋ ਬੋਲੋ।
Happy birthday to you, happy birthday to you. ਉਹ ਕੱਟੇ ਨਹੀਂ ਹੋਇਆ ਤਾਂ ਤੂੰ ਹਲੇ ਤੱਕ।
ਇਹ ਤਾਂ ਦਸ ਕਿਲੋਮੀਟਰ ਗਾਂ ਕੱਟ ਲਾਂਦੇ।
ਹਾਂ, ਉਹ ਮੈਨੂੰ ਲੱਗਦਾ ਮੈਨੂੰ ਲੱਗਦਾ ਜੰਮਿਆ।
ਲਿਆ ਕੱਪ, ਲਿਆ ਕੱਪ ਸਾਰਿਆਂ ਨੂੰ।
ਉਹ ਜ਼ਿਆਦਾ ਹੈ, ਜ਼ਿਆਦਾ।
ਜੰਮ ਗਿਆ।
ਲੋ ਗਾਇਸ, ਕੇਕ ਖਾ ਲਓ ਸਾਰੇ ਜਾਣੇ।
ਗਾਇਸ, ਕੇਕ ਆ ਲਓ।
ਖਾ ਲਿਓ।
ਕੌਣ ਪਹਿਲਾਂ?
ਬਰਥਡੇ ਆ, ਉਹਨੂੰ ਕੇਕ ਦੇ ਨੇੜੇ ਲੱਗਣੇ ਨੀ ਦਿੰਦੇ ਆਵੇਗਾ ਉਧਰ।
ਪਹਿਲਾਂ ਉਧਰ ਦੋ।
ਹੋ ਗਿਆ, ਹੋ ਗਿਆ, ਹੋ ਗਿਆ।
ਹੋ ਗਿਆ?
ਹੋ ਜਾਏਗਾ।
ਨਹੀਂ ਨਹੀਂ, ਉਹ ਦੇ ਯਾਰ।
ਮਾਰ ਲਓ ਯਾਰ, ਬਹੁਤ ਜ਼ਿਆਦਾ ਹੈ।
ਆ ਪਾ ਕੇ ਦੇ। ਲੈ ਵੀ ਇੱਕ ਗਲਾਸ ਹੋਰ ਦੋ।
ਆਪਕਾ ਟਾਇਰ ਕਾ ਸ਼ਾਪ ਹੈ ਸਰ?
ਇੱਕ ਗਲਾਸ ਚ ਹੋਰ ਪਾ ਕੇ ਦੋ।
ਇੱਕ ਨਾ ਪੀਜ਼ੇ ਵੜ ਵੜ ਦੇ ਦੇ।
ਹਾਂ, ਬਸ ਠੀਕ ਆ। ਟੈਂਕੀ ਕਰਾ ਲਈ ਸੀ ਫੁੱਲ। ਹੁਣ ਮੁੰਡੇ ਕਹਿੰਦੇ ਅੱਜ ਰਾਤੋਂ ਰਾਤ ਤੇ ਬਾਤ ਕੱਢ ਦੇਣੀ ਆ, ਰਾਤੋਂ ਰਾਤ।
ਹਾਂਜੀ ਹਾਂ।
ਪਹਿਲਾਂ ਕਹਿੰਦੇ ਮੁੰਡੇ ਕਹਿੰਦੇ ਰਾਤ ਸਟੇ ਕਰਨੀ ਆ ਵੀ ਸਵੇਰੇ।
ਸਟੇ ਨਹੀਂ ਹੋਣਾ।
એનર્ਜੀ ਬਹੁਤ ਆ ਮੁੰਡਿਆਂ 'ਚ, ਕਹਿੰਦੇ ਕਹਿੰਦੇ ਕਰਨਾ ਕੰਮ।
ਹੁਣ ਮੁੰਡੇ
ਹੁਣ ਕੇਕ ਖਾ ਲਿਆ, એનર્ਜੀ ਆ ਗਈ।
ਵੀ ਸਿਰੇ ਹੀ ਲਾ ਕੇ ਰੁਕਾਂਗੇ।
ਉਹਦੇ ਕਰਕੇ ਹੁਣ ਸਿੱਧਾ ਹੀ ਤਿੰਨ ਸੌ ਕਿਲੋਮੀਟਰ ਰਹਿੰਦਾ, ਤਿੰਨ ਸੌ ਕਿਲੋਮੀਟਰ ਪਾਰ ਹੀ ਕਰ ਦੇਣਾ, ਸਿਰੇ ਹੀ ਜਾਣਾ ਹੁਣ।
ਏਸੀ ਬਾਕੀ ਨੇ ਨਾ ਕੀਤਾ।
ਲਓ ਵੀ ਮੁੰਡੇ ਦੇ ਜਨਮ ਦਿਨ ਦੀ ਪਾਰਟੀ, ਅਤੀਥੀ ਅਤੀਥੀ ਢਾਬਾ।
ਗੱਡੀ ਉਹ ਪਰਲੇ ਪਾਸੇ ਲਾਉਣੇ ਆ।
ਵਧੀਆ ਰੈਸਟੋਰੈਂਟ 'ਚ ਰੁਕੇ ਆ। ਕੀ ਨਾਮ ਆ?
ਅਤੀਥੀ। ਪ੍ਰਮੋਟਰ ਨੂੰ ਦਿਖਾ।
ਅਤੀਥੀ ਪ੍ਰਮੋਟਰ ਆਏ, ਪਾਰਟੀ ਦਾ ਪ੍ਰਮੋਟਰ।
ਚਲੋ।
ਚਲੋ ਅਤੀਥੀ।
ਪਰਨਾ ਬੰਨ
ਆਜੋ ਆਜੋ।
ਦੇਸੀ ਜਿਹਾ ਬੰਨ ਪਰਨਾ।
ਆਓ ਦੇਖ, ਅਤੀਥੀ ਚ ਤੈਨੂੰ ਪਾਰਟੀ ਕਰਨੀ ਆ, ਜਾਓ
ਬਣਾ ਕੇ ਆ।
ਅਤੀਥੀ।
ਹੈ।
ਉਹ ਮਾੜੀ ਮੋਟੀ ਗੱਲ ਆ, ਸਾਡੇ ਬਾਈ ਦਾ ਜਨਮ ਦਿਨ ਆ।
ਬਾਈ ਦਾ ਜਨਮ ਦਿਨ ਆ, ਕੈਨੇਡੀਅਨ ਬਾਈ ਦਾ ਜਨਮ ਦਿਨ ਹੋਵੇ। ਮਾੜੇ ਮੋਟੇ ਰੈਸਟੋਰੈਂਟ ਹੋਟਲ 'ਚ ਨਹੀਂ ਰੁਕਦੇ ਅਸੀਂ,
ਵਿਊ ਦੇਖੋ ਉਧਰ।
ਨਾਲੇ ਪਿਓਰ ਵੈਜ।
ਰਾਜੇ ਢਾਬੇ ਦੇ ਬਰਾਬਰ ਦੇ ਹੋਟਲ 'ਚ ਰੁਕਾਂਗੇ ਅਸੀਂ।
ਹਾਂ, ਰਾਜੇ ਢਾਬੇ ਦੇ ਹੋਟਲ 'ਚ ਦੇਖ ਰੁਕਾਂਗੇ। ਉਹ ਵੀਰ ਤੇਰੀ ਤਾਂ ਕਿਰਪਾ, ਅੰਦਰ ਜਾ ਕੇ ਪਤਾ ਲੱਗੂ ਬਾਕੀ।
ਆਓ ਦਿਖਾ ਵਿਊ, ਓਏ ਆਓ ਵਿਊ ਦਿਖਾ, ਰੋਮਾਂਟਿਕ ਵਿਊ ਦਿਖਾ, ਰੋਮਾਂਟਿਕ।
ਬਾਕੀ ਤਾਂ ਅੰਦਰ ਜਾ ਕੇ ਪਤਾ ਲੱਗੂ ਨਾ, ਬਾਕੀ ਤਾਂ ਅੰਦਰ ਜਾ ਕੇ ਪਤਾ ਲੱਗੂਗਾ। ਕੋਈ ਹੈ ਤਾਂ ਹੈ ਨਹੀਂ, ਇਹ ਤਾਂ ਖਾਲੀ ਜਿਹਾ ਲੱਗਦਾ ਮੈਨੂੰ, ਤਾਂ ਇਹ ਖਾਲੀ ਜਿਹਾ ਲੱਗਦਾ।
ਰਾਜਾ ਵੀ ਦੇਖੋ ਕਿੱਧਰ ਵੜਨ ਨੂੰ ਆ।
ਜੋਤ
ਆ ਫੋਟੋ ਖਿੱਚਣ ਨੂੰ ਵੀ ਬਣਾਇਆ ਇੰਸਟਾਗ੍ਰਾਮ।
ਜੋਤ ਇਹ ਤਾਂ ਖਾਲੀ ਜਿਹਾ ਲੱਗਦਾ ਮੈਨੂੰ।
ਨਾ ਨਾ ਚਾਚਾ, ਆਪਾਂ ਭਰ
ਉਹ ਚਲੋ ਮੁੰਡੇ, ਹੈ ਨਹੀਂ ਕੋਈ।
ਹੈਗਾ, ਚੱਲ ਚੱਲ
ਉਹ ਇਹ ਤਾਂ ਬਹੁਤ ਤਗੜਾ ਲੱਗਦਾ ਮੈਨੂੰ, ਰਾਜੇ ਤੋਂ ਵੀ ਉੱਪਰਲਾ ਜਿਹਾ ਕੰਮ ਲੱਗਦਾ।
ਚੱਲ ਚੱਲ।
ਮਾੜੀ ਬਜਟ ਦੇਖ ਕੇ ਬੜਿਓ, ਮੈਂ ਜੁੱਤੀਆਂ ਤੇ
ਨਹੀਂ, ਤੇਰੇ ਬਰਥਡੇ ਪਾਰਟੀ ਆ, ਬਰਥਡੇ ਪਾਰਟੀ ਆ ਤੇਰੀ, ਜਿੱਥੇ ਮਰਜ਼ੀ ਹੋਵੇ ਤੇਰੀ ਬਰਥਡੇ ਪਾਰਟੀ ਮਨਾਉਣੀ ਆ। ਉਹਦੇ ਉਧਰ ਵੀ ਹੈਪੀ ਬਰਥਡੇ ਵਾਲੀ ਆ।
ਨਹੀਂ ਸਰ,
ਓਏ ਉਧਰ ਵੀ ਹੈਪੀ ਬਰਥਡੇ ਵਾਲੀ ਬਰਥਡੇ ਹੈ।
ਵੱਡੇ ਵੱਡੇ।
ਹਾਂ, ਬਰਥਡੇ। ਉਧਰ ਬੈਠ।
ਬਾਹਰ ਕਿੱਥੇ ਜਾਂ ਖਾਣੀ ਇੰਨੀ ਮਹਿੰਗੀ
ਓਏ ਨਾ, ਓਏ ਉੱਥੇ ਬਹਿਨੇ ਆ, ਉਧਰ ਬਹਿ ਜਾਂਦੇ ਆ।
ਯਾਰ ਕਾਰਨਰ ਤੇ ਆ ਜਾ, ਇਹ ਕਦੇ ਸੰਗੀ ਜਾਂਦਾ।
ਚਲੋ ਕਾਰਨਰ 'ਚ ਚੱਲ ਯਾਰ, ਆ ਜਾਓ। ਤੁਸੀਂ ਕਿਉਂ ਭੱਜੀ ਜਾਂਦੇ ਹੋ? ਆ ਹੁਣ ਭੱਜੀ ਵੀ ਜਾਂਦੇ ਹੋ। ਲੈ ਹੁਣ ਭੱਜੋ ਨਾ ਨਾ। ਹਾਂ,
ਚਾਰ ਬਹਿ ਜਾਣਾ ਆਪਾਂ ਇੱਥੇ ਬੈਠ।
ਹੁਣ ਜੋ ਓਏ ਕਿੰਨੇ ਤੇ ਚਾਹੇ ਤਾਂ ਪੰਜ ਸੱਤ ਸੌ ਕਿਲੋ
ਊਂ ਵੀ ਚੈੱਕ ਕਰ ਲਓ। ਨਹੀਂ ਨਹੀਂ, ਉਹ ਲੋਟੇ ਆ, ਉਹ ਲੋਟੇ ਆ।
ਬੱਗਾ ਜਗ੍ਹਾ ਤੇ ਆ ਪਿਆ। ਵੀਹ ਤੀਹ ਲਿਖੇ ਹੋਏ।
ਉਹ ਉਹ ਵੀਹ ਤੀਹ ਉਹਨੇ
ਤੁਹਾਡੇ ਉੱਤੇ ਵਾਲੀ ਚ ਕੋਈ ਤੁਹਾਡੇ ਉੱਤੇ ਵਾਲੀ ਚ ਕੁਛ ਹੈਗਾ?
ਥੋੜਾ ਹੀ ਹੈ।
ਰੂਪ ਬਹੁਤੇ ਨਹੀਂ ਲਿਖੇ ਹੋਏ, ਰੂਪ ਬਹੁਤੇ ਨਹੀਂ ਲਿਖੇ ਹੋਏ ਹੈਗੇ।
ਸਾਲੇ ਬਲੌਗ ਚ ਆ ਵੀ ਦੱਸਣਾ ਉਹਨੇ।
ਵਾਹ ਜੀ ਵਾਹ।
ਹਿਸਾਬ ਦਾ ਹੀ ਆ ਰੇਟ। ਆਪਣਾ ਦੂਜਾ ਕਿੱਥੇ ਆ ਜਿਹਨੇ ਕੱਢਿਆ ਸੀ ਇਹ?
ਉਹ ਆਉਂਦਾ ਪਿੱਛੇ ਨੱਚਦਾ।
ਉਹ ਤਾਂ ਜਸ਼ਨ ਮਨਾਉਂਦਾ ਵੀ ਮਸੀ ਤਾਂ
ਨਾ ਤਾਂ ਉਹ ਟਾਈਮ ਤੇ ਪਹੁੰਚੇ, ਨਾ ਤੁਰੇ ਨਾ ਨਿਕਲੇ।
ਆ ਦਿਖਾਈ ਮੇਰੇ।
ਪੱਕੀ ਗੱਲ ਆ।
ਹੈਂ?
ਉਹਨੂੰ ਬੜੇ ਉਹ ਜੇ ਸਸਤਾ, ਜੇ ਇਧਰ ਨੂੰ ਮਿਲਾ ਮੁੰਡੇ ਕਹਿੰਦੇ ਸੀ ਸਸਤਾ, ਉਹ ਨਾਲ ਤੁਹਾਨੂੰ ਤਾਂ ਪੰਜ ਪੰਜ ਦੀ ਦਸ ਦਸ ਰੁਪਏ ਦੀ ਵਡਿਆਈ ਕਰ ਦੂੰਗਾ।
ਹੈ। ਓਏ ਹਾਂ, ਇਹ ਤਾਂ ਜਮਾ ਹੀ।
ਸੌ ਸੌ ਦੀ ਵਡਿਆਈ ਕਰ ਦੂੰਗਾ ਸਸਤਾ।
ਓਏ ਆ ਦੇਖ, ਹੱਕਾ ਨੂਡਲਸ ਆ ਗਏ, ਹਨੀ ਚਿੱਲੀ ਪੋਟੈਟੋ ਵੀ ਆ ਗਈ,
ਇਸ ਦੀ ਇੱਕ ਨੰਬਰ ਆ।
ਘੈਂਟ। ਰੋਟੀ ਵੀ ਆ ਗਈ ਆ। ਛਕੋ। ਰਾਇਤਾ ਮੈਨੂੰ ਵੀ ਪਾ ਦਿਓ ਵੀਰ ਜੀ।
ਪਾ ਲਓ ਫਟਾਫਟ ਜਿਹੜੀ ਆਈਟਮਾਂ ਆਉਣੀਆਂ।
ਬਾਈ ਟਮਾਟਰ ਨਹੀਂ ਲਾਏ ਯਾਰ।
ਇਹਦੇ ਦੇ ਇੱਧਰ ਇੱਧਰ ਦੇ ਚਾਰ ਲੱਗ ਜਾਓ ਖਾਣ।
ਅਸੀਂ ਆਪੇ ਉਹ ਕਰ ਲੈਣੀ ਆ ਚੋਂ,
ਫੜ ਲਿਆ ਹੁੱਕੇ ਜੇ ਫੜ ਲਓ।
ਅਸੀਂ ਆਪੇ ਉਹਦੇ ਚ ਉਹ ਕਰ ਲੈਣੀ ਆ।
ਬਲੌਗ ਬੜਾ ਸਿਰਾ ਬਣ
ਇਹ ਹਿੰਦ ਵਾਲਿਆਂ ਨੂੰ
ਖੋਆ ਪਾਇਆ ਹੋਇਆ ਓਏ, ਵਧੀਆ ਹੋਊ।
ਆ ਗਈ ਭਾਈ, ਸ਼ਾਬਾਸ਼।
ਹਾਂ ਰੋਡ ਤੇ ਬੈਠੇ ਨੇ।
ਠੀਕ ਆ,
ਲਓ ਜੀ ਮਿੱਤਰੋ,
ਆਪਾਂ ਪਹੁੰਚ ਗਏ ਜੀ।
ਸ੍ਰੀ ਹਜ਼ੂਰ ਸਾਹਿਬ ਪਹੁੰਚ ਗਏ।
ਕਿੰਨੇ ਵਜੇ ਗਏ? ਸਵਾ ਤਿੰਨ। ਤਿੰਨ ਤਰੀਕ, ਤਿੰਨ ਤਰੀਕ ਦੇ ਸਵਾ ਤਿੰਨ ਸਵੇਰ ਦੇ।
ਕਿੰਨੇ ਵਜੇ? ਹੂੰ
ਤਿੰਨ ਵੱਜ ਕੇ ਚੌਦਾਂ ਮਿੰਟ।
ਹੂੰ
ਮੁੰਡੇ ਹਲੇ ਸਾਡੇ ਸੁੱਤੇ ਪਏ ਨੇ, ਇਹਨਾਂ ਨੂੰ ਸੁਸਤੀਆਂ ਨੂੰ ਕੁਛ ਪਤਾ ਹੀ ਨਹੀਂ ਲੱਗਦਾ, ਇਹਨਾਂ ਨੂੰ ਕੁਛ ਪਤਾ ਹੀ ਨਹੀਂ ਲੱਗਦਾ ਵੀ ਕਿੱਥੇ ਆ ਗਏ ਕਿੱਥੇ ਨਹੀਂ। ਹਲੇ ਕੁਛ ਨਹੀਂ ਪਤਾ ਲੱਗ ਰਿਹਾ ਇਹਨਾਂ ਨੂੰ। ਕੁਛ ਪਤਾ ਲੱਗਦਾ ਵੀਰ ਤੁਹਾਨੂੰ?
ਹਲੇ ਨੀਂਦ
ਮਾੜੀ ਜਿਹੀ ਗੱਡੀ ਆ ਰੂਟ ਤੇ ਕਰ।
ਹਾਂ, ਰੂਟ ਤੇ ਇੱਧਰ ਨੂੰ ਜਾਣਾ ਆਪਾਂ ਤਾਂ।
ਹਾਂ, ਆਪਾਂ ਇੱਧਰ ਨੂੰ ਜਾਣਾ।
ਆਹ ਦੇਖੋ,
ਹੁਣ
ਇੱਧਰ ਗੁਰਦੁਆਰਾ ਸਾਹਿਬ ਆ ਗਿਆ,
ਇੱਧਰ ਦਰਬਾਰ ਸਾਹਿਬ ਆ ਗਿਆ।
ਲੋਕ ਮੱਥਾ ਟੇਕਣ ਜਾ ਰਹੇ ਨੇ।
ਤਿੰਨ ਕੁ ਵਜੇ ਪਹੁੰਚੇ ਆ ਜੀ, ਸਵਾ ਤਿੰਨ ਪੰਦਰਾਂ ਦੇ।
ਅਸੀਂ ਸ਼੍ਰੀ ਹਜ਼ੂਰ ਸਾਹਿਬ, ਸੱਚਖੰਡ ਸ਼੍ਰੀ ਹਜ਼ੂਰ ਸਾਹਿਬ ਪਹੁੰਚ ਚੁੱਕੇ ਹਾਂ। ਆਹ ਦੇਖ ਸਕਦੇ ਹੋ ਸਾਡੇ ਤੁਹਾਡੇ ਸਾਹਮਣੇ ਦਰਬਾਰ ਸਾਹਿਬ ਹੈ ਇਹ। ਅਸੀਂ ਹਜੇ ਕੱਪੜੇ ਚੇਂਜ ਕਰਕੇ, ਨਹਾ ਕੇ, ਇਸ਼ਨਾਨ ਕਰਕੇ ਫਿਰ ਅੰਦਰ ਕਰਾਂਗੇ।
ਇਸ਼ਨਾਨ ਨਹੀਂ ਕੀਤਾ ਹਲੇ, ਹਲੇ ਤਾਂ ਅਸੀਂ ਇੱਦਾਂ ਹੀ ਆ ਗਏ।
ਹਜੇ ਸਾਨੂੰ ਸਰਾਂ ਦੇ ਵਿੱਚ ਕਮਰਾ ਮਿਲਣਾ, ਉਹ ਪੰਜ ਵਜੇ ਓਪਨ ਹੋਣੀ ਹੈ ਸਰਾਂ। ਹੁਣ ਸਾਢੇ ਕੁ ਚਾਰ ਦੇ ਕਰੀਬ ਸਮਾਂ ਹੋ ਚੁੱਕਿਆ। ਸਤਿ ਸ਼੍ਰੀ ਅਕਾਲ ਜੀ।
ਫਿਰ ਉਹ ਤੋਂ ਬਾਅਦ ਨਹਾ ਨੂੰ ਕੇ ਆਵਾਂਗੇ,
ਫਿਰ ਨਹਾ ਨੂਹ ਕੇ ਫਿਰ
ਫਿਰ ਅਗਲੀ ਅਪਡੇਟ ਦੇਵਾਂਗੇ।
ਇਸ਼ਨਾਨ ਕਰਕੇ ਫੇਰ ਮੱਥਾ ਟੇਕਣ ਆਵਾਂਗੇ।
ਫਿਰ ਮੱਥਾ ਟੇਕਾਂਗੇ।
ਆਹ ਦੇਖ ਲਓ, ਹਲੇ ਰੂਮ ਨਹੀਂ ਮਿਲਿਆ। ਕਿਵੇਂ ਲੇਟਦੇ ਨੇ ਉੱਪਰ ਨੂੰ, ਕਾਹਦੇ ਚੱਕੇ ਨੇ ਭਾਂਡੇ? ਹੈਲੋ ਵੀਰ, ਕੀ ਗੱਲ?
ਨਾ ਦਾ ਪੈਣਾ ਨਾ ਪੈਣ ਦੇਣਾ ਕੋਈ।
ਪੈਣ ਹਲੇ ਦੇਣੇ ਹੀ ਨਹੀਂ, ਉੱਠ ਖੜੋ।
ਪੀਪੇ ਦੀ ਰਾਤ ਲੱਗੀ ਹੋਈ ਆ, ਪੀਪੇ ਦੀ ਰਾਤ ਲੱਗੀ।
ਹੈਂ? ਅੱਛਾ।
ਬਾਬਾ ਕਹਿੰਦਾ ਅੱਠ ਨੌ ਵਜੇ।